Sat Shri Akal, welcome to The Canadian Tadka. ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੀ ਸਪੈਸ਼ਲਟੀ ਅੰਮ੍ਰਿਤਸਰੀ ਛੋਲੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਮੈਂ ਰੈਸਪੀ ਦੇ ਵਿੱਚ ਬਹੁਤ ਸਾਰੇ ਟਿਪਸ ਸ਼ੇਅਰ ਕਰਾਂਗੀ ਜੋ ਕਿ ਅੰਮ੍ਰਿਤਸਰੀ ਛੋਲਿਆਂ ਦਾ ਸਵਾਦ ਬਹੁਤ ਵਧੀਆ ਬਣਾ ਦੇਣਗੇ। ਛੋਲੇ ਬੋਇਲ ਕਰਨ ਤੋਂ ਪਹਿਲਾਂ ਮੈਂ ਇੱਕ Potli ਬਣਾਵਾਂਗੀ ਜੋ ਕਿ ਸਵਾਦ ਨੂੰ ਹੋਰ ਵਧਾ ਦੇਵੇਗੀ ਅਤੇ ਛੋਲਿਆਂ ਵਿੱਚ ਬਹੁਤ ਪਿਆਰਾ ਰੰਗ ਲੈ ਕੇ ਆਵੇਗੀ। ਇੱਕ ਮਸਲਿਨ ਕਲੋਥ ਵਿੱਚ 1 ਚਮਚ ਪੱਤੀ, 1 ਚਮਚ ਅਜਵਾਇਣ, 2 ਮੋਟੀ ਇਲਾਇਚੀਆਂ, 3 ਛੋਟੀ ਇਲਾਇਚੀਆਂ, 1 ਤੇਜ਼ ਪੱਤਾ, ਅੱਧਾ ਇੰਚ ਦਾਲਚੀਨੀ, 4 ਤੋਂ 5 ਕਾਲੀ ਮਿਰਚਾਂ ਅਤੇ ਕੁਝ ਕਲੀਆਂ ਲਸਣ ਦੀਆਂ। ਇੱਕ ਨੋਟ ਬਣਾ ਲਿਓ, ਇਹ ਸਭ ਮੈਂ ਡਿਸਕ੍ਰਿਪਸ਼ਨ 'ਚ ਵੀ ਪਾ ਦੇਵਾਂਗੀ ਤਾਂ ਕਿ ਤੁਹਾਨੂੰ ਆਸਾਨੀ ਹੋ ਜਾਵੇ। ਫਿਰ ਕੁੱਕਰ ਦੇ ਵਿੱਚ ਅਸੀਂ ਰਾਤ ਦੇ soaked chhole, ਪਾਣੀ ਇੰਨਾ ਕਿ ਤੁਹਾਡੇ ਛੋਲੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਹੋਣ, ਤਿਆਰ ਕੀਤੀ ਹੋਈ Potli ਤੇ 1 ਚਮਚ ਨਮਕ। ਕੁੱਕਰ ਬੰਦ ਕਰਕੇ 4 ਤੋਂ 5 ਵਿਸਲਾਂ ਲਗਾਉਣੀਆਂ ਨੇ ਮੀਡੀਅਮ ਫਲੇਮ ਦੇ ਉੱਤੇ। ਮੈਂ ਛੋਲੇ ਇੰਸਟੈਂਟ ਪੋਟ ਵਿੱਚ ਵੀ ਕਦੀ-ਕਦੀ ਬਣਾਉਂਦੀ ਹਾਂ, ਤਾਂ ਉਹਦੇ ਵਿੱਚ 40 ਮਿੰਟ ਲੱਗ ਜਾਂਦੇ ਨੇ ਹਾਈ ਸੈਟਿੰਗ ਦੇ ਉੱਤੇ ਤੇ ਤੁਹਾਡੇ ਚੰਗੀ ਤਰ੍ਹਾਂ ਛੋਲੇ ਕੁੱਕ ਹੋ ਜਾਂਦੇ ਨੇ। ਜਦੋਂ ਤੁਹਾਡੇ ਕੁੱਕਰ ਦੇ ਪ੍ਰੈਸ਼ਰ ਰਿਲੀਜ਼ ਹੋ ਜਾਏ ਤਾਂ ਕੁੱਕਰ ਖੋਲ੍ਹ ਕੇ Potli ਅਲੱਗ ਕਰ ਲੈਣਾ, ਛੋਲਿਆਂ ਵਿੱਚੋਂ ਪਾਣੀ ਸਟ੍ਰੇਨ ਕਰ ਲੈਣਾ ਅਤੇ ਛੋਲੇ ਵੱਖ ਇੱਕ ਪਲੇਟ ਵਿੱਚ ਰੱਖ ਲੈਣਾ। ਤੁਸੀਂ ਛੋਲਿਆਂ ਦੇ ਦਾਣੇ ਨੂੰ ਦਬਾ ਕੇ ਦੇਖ ਸਕਦੇ ਹੋ ਕਿ ਉਹ ਗਲ ਗਏ ਨੇ ਜਾਂ ਨਹੀਂ। ਅਗਰ ਨਹੀਂ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸਾਂਗੀ ਕਿ ਤੁਸੀਂ ਕੀ ਕਰ ਸਕਦੇ ਹੋ। ਨੈਕਸਟ ਸਟੈਪ ਵਿੱਚ ਅਸੀਂ ਚਨਾ ਮਸਾਲਾ ਬਣਾਵਾਂਗੇ, ਜਿਸ ਵਿੱਚ ਮੈਂ ਡਰਾਈ ਰੋਸਟ ਕਰਾਂਗੀ ਲੋ ਫਲੇਮ ਦੇ ਉੱਤੇ 3 ਤੋਂ 4 ਸਾਬਤ ਲਾਲ ਮਿਰਚਾਂ, ਅੱਧੀ ਇੰਚ ਦਾਲਚੀਨੀ, 1 ਚਮਚ ਕਾਲੀ ਮਿਰਚ, 1 ਚਮਚ ਜਾਵਿਤਰੀ, 1 ਚੱਕਰ ਫੁੱਲ, 3 ਲੌਂਗ, 3 ਮੋਟੀ ਇਲਾਇਚੀਆਂ, 5 ਛੋਟੀਆਂ ਇਲਾਇਚੀਆਂ, 3 ਤੇਜ ਪੱਤੇ, 2 ਚਮਚ ਜੀਰਾ ਤੇ 2 ਚਮਚ ਧਨੀਆ। ਇਸ ਵਿੱਚ ਅਸੀਂ ਨਮਕ ਵੀ ਪਾ ਲਵਾਂਗੇ ਤਾਂ ਕਿ ਸਾਡੀ ਰੋਸਟਿੰਗ ਈਵਨ ਹੋਵੇ। ਥੋੜੀ ਦੇਰ ਬਾਅਦ ਡਰਾਈ ਰੋਸਟ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਮੇਥੀ ਦਾਣਾ ਤੇ ਕਸੂਰੀ ਮੇਥੀ ਵੀ ਐਡ ਕਰ ਦਵਾਂਗੀ ਤੇ ਤਦ ਤੱਕ ਭੁੰਨਾਂਗੀ ਜਦ ਤੱਕ ਕਿ ਇਹਦੇ ਵਿੱਚੋਂ ਇੱਕ ਬਹੁਤ ਵਧੀਆ ਖੁਸ਼ਬੂ ਨਾ ਆ ਜਾਵੇ। ਸਾਰੇ ਮਸਾਲੇ ਜਦ ਠੰਡੇ ਹੋ ਜਾਣਗੇ ਤਾਂ ਫਿਰ ਬਲੈਂਡਰ ਦੇ ਵਿੱਚ ਬਲੈਂਡ ਕਰਾਂਗੀ ਤੇ ਉਸ ਵਿੱਚ 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਆਮਚੂਰ ਪਾਊਡਰ, 1 ਚਮਚ ਅਨਾਰਦਾਨਾ ਤੇ ਫਾਈਨ ਪਾਊਡਰ ਬਣਾ ਲਵਾਂਗੀ। ਇਹ ਸਭ ਮੈਂ ਡਿਸਕ੍ਰਿਪਸ਼ਨ 'ਚ ਫਿਰ ਤੋਂ ਪਾ ਦਵਾਂਗੀ ਅਤੇ ਯਾਦ ਰੱਖਣਾ, ਇਹ ਮਸਾਲਾ ਬਹੁਤ ਜ਼ਰੂਰੀ ਹੈ ਤੁਹਾਡੇ ਛੋਲਿਆਂ ਨੂੰ ਅੰਮ੍ਰਿਤਸਰੀ ਛੋਲਿਆਂ ਦਾ ਸਵਾਦ ਦੇਣ ਵਾਸਤੇ। ਤੇ ਉਸ ਵਿੱਚ 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਆਮਚੂਰ ਪਾਊਡਰ, 1 ਚਮਚ ਅਨਾਰਦਾਨਾ ਤੇ ਫਾਈਨ ਪਾਊਡਰ ਬਣਾ ਲਵਾਂਗੀ। ਯਾਦ ਰੱਖਣਾ, ਇਹ ਮਸਾਲਾ ਬਹੁਤ ਜ਼ਰੂਰੀ ਹੈ ਤੁਹਾਡੇ ਛੋਲਿਆਂ ਨੂੰ ਅੰਮ੍ਰਿਤਸਰੀ ਛੋਲਿਆਂ ਦਾ ਸਵਾਦ ਦੇਣ ਵਾਸਤੇ। 2 ਚਮਚ ਇਸ ਮਸਾਲੇ ਵਿੱਚੋਂ ਮੈਂ ਛੋਲਿਆਂ ਤੇ ਚੰਗੀ ਤਰ੍ਹਾਂ ਲਗਾ ਦੇਵਾਂਗੀ ਤੇ ਇੱਕ ਸਾਈਡ ਤੇ ਰੱਖ ਦੇਵਾਂਗੀ ਜਦ ਤੱਕ ਮੈਂ ਤੜਕਾ ਨਾ ਰੈਡੀ ਕਰ ਲਵਾਂ।
ਹੁਣ ਇੱਕ ਕੜਾਹੀ ਵਿੱਚ ਤੇਲ ਗਰਮ ਕਰਾਂਗੀ, ਇੱਕ ਕੜਛੀ। ਫਿਰ ਗਰਮ ਤੇਲ ਵਿੱਚ 1 ਚਮਚ ਜੀਰਾ ਪਾਵਾਂਗੀ ਤੇ ਉਸ ਤੋਂ ਬਾਅਦ ਦੋ ਮੀਡੀਅਮ ਸਾਈਜ਼ ਪਿਆਜ਼ ਪਾ ਕੇ ਉਹਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੀ। ਜਿਵੇਂ ਹੀ ਸਾਡੇ ਪਿਆਜ਼ ਗੋਲਡਨ ਬਰਾਊਨ ਹੋ ਜਾਣ ਤਾਂ ਉਹਦੇ ਵਿੱਚ 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਹਲਦੀ, 1 ਚਮਚ ਧਨੀਆ ਪਾਊਡਰ, 2 ਚਮਚ ਚਨਾ ਮਸਾਲਾ ਜੋ ਅਸੀਂ ਤਿਆਰ ਕਰਕੇ ਰੱਖਿਆ ਸੀਗਾ, ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨਾਂਗੀ ਮਸਾਲੇ ਦੇ ਵਿੱਚ। ਜਦੋਂ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਏਗਾ ਤਾਂ ਉਹਦੇ ਵਿੱਚ ਮੈਂ ਹੁਣ ਦੋ ਟਮਾਟਰਾਂ ਦੀ ਪਿਊਰੀ ਤਿਆਰ ਕੀਤੀ ਹੋਈ ਪਾਵਾਂਗੀ। ਤੜਕੇ ਨੂੰ ਅਸੀਂ ਤਦ ਤੱਕ ਭੁੰਨਾਂਗੇ ਜਦ ਤੱਕ ਕਿ ਤੜਕਾ ਤੇਲ ਨਾ ਛੱਡ ਦੇਵੇ। ਤੜਕੇ ਨੇ ਤੇਲ ਛੱਡ ਦਿੱਤਾ ਹੈ ਤੇ ਅਸੀਂ ਇਸ ਪੁਆਇੰਟ ਦੇ ਉੱਤੇ ਬੋਇਲਡ ਛੋਲੇ ਪਾ ਕੇ ਉਹਨੂੰ ਮੈਸ਼ ਕਰਾਂਗੇ ਤੇ ਨਾਲ ਹੀ ਇੱਕ ਕੜਛੀ ਛੋਲਿਆਂ ਵਾਲਾ ਪਾਣੀ ਵੀ ਐਡ ਕਰ ਦੇਵਾਂਗੇ। ਇਹ ਸਟੈਪ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਸਾਡੀ ਗ੍ਰੇਵੀ ਦੇ ਵਿੱਚ ਇੱਕ ਥਿਕਨੈਸ ਆਏਗੀ। 2 ਤੋਂ 3 ਮਿੰਟ ਹੋਰ ਤੜਕਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਬਾਕੀ ਬਚੇ ਹੋਏ ਛੋਲੇ ਤੇ ਪਾਣੀ ਐਡ ਕਰਕੇ ਸਲੋ ਫਲੇਮ ਦੇ ਉੱਤੇ 5 ਤੋਂ 7 ਮਿੰਟ ਤੱਕ ਢੱਕ ਕੇ ਕੁੱਕ ਕਰਨਾ, ਤਾਂ ਕਿ ਤੜਕੇ ਦਾ ਸਵਾਦ ਛੋਲਿਆਂ ਦੇ ਅੰਦਰ ਤੱਕ ਚਲਾ ਜਾਵੇ। ਜੇਕਰ ਤੁਹਾਡੇ ਛੋਲੇ ਪੂਰੀ ਤਰ੍ਹਾਂ ਪੱਕੇ ਨਹੀਂ ਹਨ ਤਾਂ ਤੁਸੀਂ ਇਸ ਪੁਆਇੰਟ ਦੇ ਉੱਤੇ ਕੁੱਕਰ ਦੇ ਵਿੱਚ ਇੱਕ ਵਿਸਲ ਵੀ ਦਵਾ ਸਕਦੇ ਹੋ। ਛੋਲਿਆਂ ਨੂੰ ਢਾਬੇ ਵਾਲਾ ਸਵਾਦ ਦੇਣ ਲਈ ਅਸੀਂ ਇੱਕ ਪੈਨ ਦੇ ਵਿੱਚ ਘਿਓ ਗਰਮ ਕਰ ਰਹੇ ਹਾਂ ਔਰ ਇਹਨੂੰ ਗਰਮ-ਗਰਮ ਘਿਓ ਨੂੰ ਅਸੀਂ ਆਪਣੇ ਛੋਲਿਆਂ ਦੇ ਉੱਤੇ ਪਾ ਕੇ ਘਿਓ ਦਾ ਤੜਕਾ ਦੇਵਾਂਗੇ। ਛੋਲਿਆਂ ਨੂੰ ਪ੍ਰੈਜ਼ੈਂਟੇਬਲ ਬਣਾਉਣ ਲਈ ਮੈਂ ਉਹਦੇ ਉੱਤੇ ਅਦਰਕ ਦੇ ਜੂਲੀਅਨਸ ਤੇ ਕਟਿਆ ਹੋਇਆ ਧਨੀਆ ਪਾ ਕੇ ਉਹਨੂੰ ਚੰਗੀ ਤਰ੍ਹਾਂ ਕੁੱਕ ਕੀਤਾ ਹੈ। ਧਨੀਏ ਦੇ ਨਾਲ ਇੱਕ ਵੱਖਰੀ ਹੀ ਖੁਸ਼ਬੂ ਆ ਜਾਂਦੀ ਹੈ ਛੋਲਿਆਂ ਦੇ ਵਿੱਚ।
ਤੇ ਜੀ ਸਾਡੇ ਅੰਮ੍ਰਿਤਸਰੀ ਛੋਲੇ ਤਿਆਰ ਹਨ। ਤੁਸੀਂ ਇਹਨੂੰ ਗਰਮਾ ਗਰਮ ਸਰਵ ਕਰੋ। puri, Bhatore ਤੇ ਨਾਲ ਤਾਂ ਇਹ ਬੈਸਟ ਕੰਬੀਨੇਸ਼ਨ ਹੈ। ਹੋਰ ਇਦਾਂ ਦੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।